ਐ ਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਜੋ ਕਿ ਰੱਦ ਕਰਨ ਦੀ ਲਈ ਜਾਂ ਕਹਿ ਲੋ ਮਨਜ਼ੂਰ ਕਰਨ ਦੇ ਲਈ ਅੰਤਰੀਕ ਕਮੇਟੀ ਦੀ ਅੱਜ ਇੱਕ ਮੀਟਿੰਗ ਅੰਮ੍ਰਿਤਸਰ ਵਿਖੇ ਸੀ ਜਿਸ ਦੇ ਵਿੱਚ ਰਗੂਜੀ ਸਿੰਘ ਵਿਰਕ ਦੇ ਨਾਲ ਕਰਨੈਲ ਸਿੰਘ ਸੋਰੀ ਕੁਲਵੰਤ ਸਿੰਘ ਮੰਨਣ ਤੇ ਹੋਰ ਜਿਹੜੇ ਆਗੂ ਬੈਠੇ ਸੀ ਉਹਨਾਂ ਨੇ ਸਾਰਿਆਂ ਨੇ ਇੱਕੋ ਗੱਲ ਕਹੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜਦ ਤੱਕ ਤਖਤ ਸੰਨ ਉਦੋਂ ਤੱਕ ਸਤਕਾਰਯੋਗ ਸੰਨ ਪਰ ਸੋਚਿਆ ਜਾਵੇ ਕਿ ਉਸ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਸਿੱਖ ਨੂੰ ਤਾਂ ਗੁਰੂ ਸਾਹਿਬ ਨੇ ਪਹਿਲੇ ਹੀ ਕਿਹਾ ਹੈ ਕਿ ਸਤਕਾਰ ਨਾਲ ਬਲੋ ਤੇ ਉਸ ਤੋਂ ਬਾਅਦ ਉਹ ਸਤਕਾਰ ਖਤਮ ਹੋ ਜਾਂਦਾ ਚਲੋ ਅਸੀਂ ਇਸ ਕਿਸੇ ਦੇ ਜਾਂਦੇ ਬਾਅਦ ਗੱਲ ਕਰਦੇ ਹਾਂ ਉਸ ਤੋਂ ਬਾਅਦ ਰਗੂਜੀਤ ਸਿੰਘ ਵਰਕ ਨੇ ਜਦੋਂ ਇਲਜ਼ਾਮ ਬਾਜੀ ਕਰਦੇ ਹੋਏ ਗੱਲ ਕੀਤੀ ਹੈ ਕਿ ਗਿਆਨੀ ਜੀ ਤਾਂ ਬਾਹਰ ਕਿਸੇ ਜਨਾਨੀ ਦੇ ਨਾਲ ਨਹੀਂ ਰਹਿੰਦੇ ਸੰ ਸਾਡੇ ਕੋਲ ਉਹ ਪ੍ਰੂਫ ਵੀ ਹਨ ਉਸ ਤੋਂ ਅੱਗੇ ਵਧਦੇ ਉਹਨਾਂ ਨੇ ਕਿਹਾ ਕਿ ਗਿਆਨੀ ਜੀ ਜੋ ਵੀ ਇਲਜ਼ਾਮਬਾਜ਼ੀ ਕਰ ਰਹੇ ਹਨ ਇਹ ਤਖਾ ਦੇ ਜਥੇਦਾਰ ਨੂੰ ਸ਼ੋਭਾ ਨਹੀਂ ਦਿੰਦਾ ਤੇ ਅੰਤਰੀ ਕਮੇਟੀ ਦੇ ਕੋਲ ਇਹ ਪਾਵਰ ਹੈ ਕਿ ਉਹ ਜਥੇਦਾਰ ਜਾਂ ਕਿਸੇ ਵੀ ਸਿੰਘ ਸਹਿਬਾਨ ਦੇ ਉੱਤੇ ਫੈਸਲਾ ਲੈ ਸਕਦੀ ਹੈ ਹੁਣ ਸੋਚਣ ਵਾਲੀ ਗੱਲ ਬੜੀ ਵੱਡੀ ਹੈ ਜਿਹੜੇ ਤਾਂ ਜਾਣਕਾਰ ਉਹ ਇਹ ਕਹਿ ਰਹੇ ਨੇ ਕਿ ਜਿਹੜੀ ਕਮੇਟੀ ਦੇ ਉੱਤੇ ਦੂਸ਼ਣਬਾਜ਼ੀ ਹੋ ਕੇ ਉਸ ਤੇ ਉੱਤੇ ਫਸੀਲ ਵੱਲੋਂ ਸਜ਼ਾ ਲਗਾਈ ਹੋਵੇ ਓਹੋ ਜਥੇਦਾਰ ਬਾਰੇ ਕਿਦਾਂ ਫੈਸਲਾ ਲੈ ਸਕਦੀ ਹੈ ਧਾਮੀ ਦੇ ਉੱਪਰ ਵੀ ਕਾਰਵਾਈ ਹੋਈ ਸੀ ਫਸੀਲ ਤੋਂ 90 ਤੋਂ ਲੈ ਕੇ 95 ਲੱਖ ਦੇ ਜੋ ਇਸ਼ਤਿਹਾਰ ਲਗਾਏ ਗਏ ਸਨ ਉਸ ਬਾਰੇ ਉਹਨਾਂ ਦੇ ਨਾਲ ਵੀ ਉਦੋਂ ਉਹਨਾਂ ਨੇ ਵੀ ਲੈਟਰ ਚ ਦਿੱਤਾ ਸੀ ਸਿੰਘ ਸਹਿਬਾਨ ਗੈਨੀ ਰਕबीर ਸਿੰਘ ਉਹਨਾਂ ਨੂੰ ਇਹ ਸਾਰਿਆਂ ਨੂੰ ਭਲੀ ਭਾਂਦੀ ਜਾਨੂ ਹੋਏਗਾ ਪਰ ਇਹ ਦੇਖਣ ਵਾਲੀ ਗੱਲ ਹੈ ਕਿ ਕੁਝ ਕੁ ਲੀਡਰ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਇਦਾਂ ਦਾ ਘੇਰਾ ਪਾ ਦਿੱਤਾ ਗਿਆ ਸੀ ਹੁਣ ਬਦੋ ਬਦੀ ਉਹਨਾਂ ਦੇ ਕੋਲੋਂ ਅਸੀਫਾ ਦਵਾਇਆ ਗਿਆ ਦੇ ਉੱਤੇ ਨਾਲ ਇਹ ਉਹਨਾਂ ਨੇ ਕਿਹਾ ਕਿ ਨਵੀਂ ਜੋ ਮੀਟਿੰਗ ਦੇ ਵਿੱਚ ਉਹਨਾਂ ਨੇ ਇੱਕ ਗੱਲ ਕਰਦੇ ਕਿ ਇੱਕ ਪੰਜ ਮੈਂਬਰੀ ਕਮੇਟੀ ਦਾ ਵਫਦ ਧਾਮੇ ਜੀ ਕੋਲ ਫਿਰ ਤੋਂ ਜਾਏਗਾ ਤੇ ਉਹਨਾਂ ਨੂੰ ਅਪੀਲ ਕਰੇਗਾ ਕਿ ਆਪਨੇ ਜੋ 4 ਸਾਲ ਸੇਵਾਵਾਂ ਦਿੱਤੀਆਂ ਨੇ ਉਹ ਸੇਵਾਵਾਂ ਦੇ ਨਾਲ ਐਸਪੀਸੀ ਨੂੰ ਬਹੁਤ ਹੀ ਲਾਭ ਮਿਲੇ ਨੇ ਤੇ ਸਿੱਖਾ ਦੀ ਚੜ੍ਹਦੀ ਕਲਾ ਹੋਈ ਹੈ ਪਰ ਜੇ ਚੜ੍ਹਦੀ ਕਲਾ ਹੋਈ ਹੁੰਦੀ ਤੇ ਅੱਜ ਇਹ ਪੜਾਣਾ ਜਿਸ ਤੇ ਜੀ ਪਹੁੰਚੇ ਆ ਇਹ ਪੜਾਣਾ ਆਂਦਾ ਅਜੀ ਬਿਸੀ ਪ੍ਰਧਾਨ ਵੱਲੋਂ ਸੇਵਾ ਜਾਰੀ ਰੱਖਣ ਦੀ ਇਹ ਅਪੀਲ ਕੀਤੀ ਗਈ ਹੈ ਅੰਤਰੀ ਕਮੇਟੀ ਪੰਜ ਮੈਂਬਰੀ ਵਫਦ ਤਾਂ ਮੈਨੂੰ ਜਲਦੀ ਮਿਲੇਗਾ ਗਿਆਨੀ ਹਰਪੀ ਸਿੰਘ ਤੇ ਫੈਸਲਾ ਇਕੱਲੇ ਧਾਮੀ ਦਾ ਨਹੀਂ ਸੀ ਇਹ ਸਾਰਾ ਅੰਤਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਗੱਲਾਂ ਕਰਦੇ ਕਿਹਾ ਗਿਆ ਹੈ ਅੰਤਰਗਮੇਟੀ ਬਲੋ ਜਥੇਦਾਰਾਂ ਨੂੰ ਨਿਯੁਕਤੀ ਤੋਂ ਹਟਾ ਹੁੰਦਾ ਅਧਿਕਾਰ ਹੈ ਇਹ ਵੀ ਉੱਥੇ ਹੀ ਕਿਹਾ ਗਿਆ ਹੈ ਫਿਲਹਾਲ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਕੁਲਵੰਤ ਸਿੰਘ ਮੰਨਨ ਨੇ ਵੀ ਸ਼ਬਦੀ ਵਾਰਾਂ ਵਿੱਚ بڑے ਹਮਲੇ ਕੀਤੇ ਨੇ ਧਾਮੀ ਵੱਲੋਂ ਅਸਤੀਫੇ ਤੋਂ ਮੂੜ ਤੋਂ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਅੰਤਰੀ ਕਮੇਟੀ ਵੱਲੋਂ ਹੁਣ ਦੇਖਣਾ ਹੋਵੇਗਾ ਕਿ ਧਾਮੀ ਇਸ ਬਾਰੇ ਕੀ ਰੁਖ ਅਪਣਾਉਂਦੇ ਨੇ ਕਿਉਂਕਿ ਸੂਤਰ ਕਹਿੰਦੇ ਨੇ ਕੁਝ ਕੁ ਲੀਡਰਾਂ ਦੇ ਵਿੱਚੋਂ ਇਹ ਗੱਲ ਸੁਣਨ ਮਿਲੀ ਹੈ ਕਿ ਜੋ ਵੀ ਦੋ ਸੰਭਰੂ ਫੈਸਲਾ ਹੋਇਆ ਸੀ ਉਹ ਸਕ੍ਰਿਪਟ ਤਿਆਰ ਕੀਤੀ ਗਈ ਸੀ ਕੈਮਰਾਮੈਨ ਨਵਜੋਤ ਚਾਹ ਨਾਲ ਅਮਨਦੀਪ ਸਿੰਘ ਸੱਚਾ ਪਹਿਰਾ ਉਦੇ ਤੋਂ ਬਾਅਦ ਜਿਹੜਾ ਐਕਟ ਦੀ ਗੱਲ ਦੋਧਿਆ ਰਗੂਜੀ ਸਿੰਘ ਜੀ ਬਲਕਸਾ ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਛੋਮੀ ਕਮੇਟੀ ਦੇ ਉਹ ਦੱਸਣਗੇ ਮਤਾ ਹੈਗਾ ਕਿ ਅੱਜ ਦੀ ਅੰਤਰਕ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਣੋ ਪਿਛਲੇ ਦਿਨੀ ਦਿੱਤੇ ਥੀਸ ਦੇ ਉੱਪਰ ਧੀਰਗ ਵਿਚਾਰ ਪ੍ਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਦੀ ਸਚੱਜੀ ਗਵਾਹੀ ਕੀਤੀ ਹੈ। ਉਹਨਾਂ ਦੀ ਗਵਾਹੀ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੀ ਗਈਆਂ ਛਵਾਵਾਂ ਦੀ ਭਰਪੂਰ ਸਲੰਘਾ ਕਰਦੇ ਹਾਂ। ਮਸੂਦ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦੀਆਂ ਅਸਤੀਫਾ ਦਿੱਤਾ ਹੈ। ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ ਕਿਉਂਕਿ ਸਿੰਘ ਸੇਵਾਦਾਰ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਤ ਵਰਤਾਲ ਪ੍ਰੰਤ ਫੈਸਲਾ ਲੈਣ ਦਾ ਅਧਿਕਾਰ ਸ਼ਿਉਣੀ ਗੁਰਪੁਰ ਬੰਦਰ ਕਮੇਟੀ ਦੀ ਅੰਤਰ ਕਮੇਟੀ ਨੂੰ ਹੈ ਇਸ ਲਈ ਸਿੰਘ ਸਵਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਮੁਖਤ ਕੰਮ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ ਬਲਕਿ ਸਮੁੱਚੀ ਅੰਤਰ ਕਮੇਟੀ ਵੱਲੋਂ ਕੀਤਾ ਗਿਆ ਹੈ ਅੱਜ ਦੀ ਇਕਤਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਏਤੀਬੇ ਉੱਪਰ ਬਤੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਆ ਪੈਂਡਿੰਗ ਜਿਹੜਾ ਅਤੀਪਾ ਕਰਦੇ ਆ ਉਹਨਾਂ ਨੂੰ ਮੋੜ ਸੁਵਾਮਾ ਸੰਭਾਲਣ ਲਈ ਆਪਣੇ ਫੈਨਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਬਫਦ ਜਿਹੜਾ ਜਿਹੜੇ ਮੈਂਬਰ ਸਾਰੇ ਅੰਤਰ ਕਮੇਟੀ ਦੇ ਆ ਸਾਰੇ ਤੇ ਬਲਦੇਵ ਸਿੰਘ ਜੀ ਕਲਿਆਣ ਯੂਨੀਅਨ ਮੀਤ ਪ੍ਰਧਾਨ ਬੀਬੀ ਹਰਜਿੰਦਰ ਕੌਰ ਜੀ ਸਰਜੀਵ ਸਿੰਘ ਤੋਗਲਵਾਲਾ ਬਲਦੇਵ ਸਿੰਘ ਕਿਆਮਪੂਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਦਰ ਕਮੇਟੀ ਦੇ ਮੈਂਬਰ ਆ ਉਹ ਵੀ ਜਾ ਸਕਦੇ ਆ ਉਹ ਜਾ ਸਕਦੇ ਆ ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ ਕਮੇਟੀ ਮਿਲੇਗੀ ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ ਕਿਉਂਕਿ 1925 ਦਾ ਜਿਹੜਾ ਐਕਟ ਆ ਉਹਦੇ ਤਹਿਤ ਹੀ ਸਾਰੇ ਫੈਸਲੇ ਲਏ ਜਾਂਦੇ ਆ ਉਹਦੇ ਬਾਰੇ ਸਾਰੇ ਸਾਰੇ ਵਿਚਾਰ ਜਿਹੜੇ ਸਦਾ ਗਗੂਜੀ ਸਿੰਘ ਜੀ ਦਰਖ ਜਿਹੜੇ ਆ ਉਹ ਆਪ ਜੀ ਨਾਲ ਸਾਂਝੇ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੁਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਸਰਵੋਤਮ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਜਿਹੜੇ ਸਕੂਲ ਔਰ ਕਾਲਜ ਨੇ ਸਭ ਚਲਾਉਂਦੇ ਆਂ ਇਹ ਮੈਂ ਤੁਹਾਨੂੰ ਪੜ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ ਆਏ ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ 105 ਸਾਲ ਦੇ ਕਰੀਬ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਸਿੱਖ ਸੰਸਥਾਵਾਂ ਦੀ ਦੇਖਰੇਖ ਅਤੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ ਸਿੱਖ ਗੁਰਦੁਆਰਾ ਐਕਟ 1925 ਤਹਿਤ ਚੱਲ ਰੇ ਇਸ ਸੰਸਥਾ ਦੀ ਬਨਣ ਵਿੱਚ ਜਿੱਥੇ ਅੱਜ ਦੇ ਸਮੇਂ 170 ਮੈਂਬਰ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਹੁੰਦੇ ਹਨ ਉਥੇ 15 ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕੁਆਰਟ ਹੋ ਕੇ ਅਤੇ ਤਖਤਾਂ ਦੇ ਜਥੇਦਾਰ ਸਹਿਬਾਨ ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਵਾ ਦੇ ਐਕਸ ਅਫੀਸ਼ਲ ਮੈਂਬਰ بنائے ਜਾਂਦੇ ਹਨ ਸਾਰੇ ਦੇਸ਼ ਵਿੱਚ ਮੈਂਬਰ ਕੁਆਰਟ ਕਰਕੇ ਇਸ ਸੰਸਥਾ ਦੇ ਕੋਮੀ ਪਦਰ ਹੁਣ ਤੱਕ ਪ੍ਰਮਾਣ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨਾਂ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਪਰ ਵਿੱਚ ਸਿੱਖਾਂ ਦੀ ਕੇਂਦਰੀ ਅਤੇ ਨਮਾਇਦਾ ਜਥੇਬੰਦੀ ਹੋਣ ਦਾ ਮਾਨ ਪ੍ਰਾਪਤ ਕਰਦੀ ਹੈ ਇਸ ਸੰਸਥਾ ਦਾ ਇੱਕ ਵਿਲੱਖਣ ਪਹਿਲੂ ਹੈ ਕਿ ਤਖਤਾ ਦੇ ਜਥੇਦਾਰ ਸਾਬਾ ਨੂੰ ਐਕਸ ਆਫਿਸ ਮੈਂਬਰ ਲਿਆ ਜਾਂਦਾ ਹੈ ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਤੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾ ਦੇ ਸਮੇਂ ਵੀ ਵਕ ਵਕ ਮਿਸਲਾ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਬਖੇਰ ਮੇਂ ਦੂਰ ਕਰਦੇ ਹਨ ਪਰ ਸਮੇਂ ਦੇ ਜਥੇਦਾਰ ਸਹਿਬਾਨ ਨੇ ਕਦੀ ਵੀ ਟੜਾ ਬਣਾ ਕੇ ਕਿਸੇ ਵੀ ਤਰ ਦਾ ਪੱਖ ਨਹੀਂ ਪੂਰਿਆ ਇਸ ਕਰਕੇ ਜਥੇਦਾਰ ਸਹਿਬਾਨ ਨੇ ਬਿਵਾਦ ਅਤੇ ਸਰਵ ਪ੍ਰਮਾਨਿਤ ਬਨਸਕਨ ਅੱਜ ਦੀ ਇਹ ਸੋਚ ਤੇ ਪੈਰਾ ਦੇਣ ਦੀ ਵੱਡੀ ਲੋੜ ਹੈ ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ 1925 ਵਿੱਚ ਜਿੱਥੇ ਸਾਰੇ ਕਾਨੂੰਨੀ ਵਿੱਤੀ ਪ੍ਰਸਨਾਲਿਕ ਅਤੇ ਸਵਿਧਾਨਿਕ ਅਧਿਕਾਰ ਦਿੱਤੇ ਗਏ ਹਨ ਉੱਥੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋਡਿੰਗ ਦੇ ਸਟਾਫ ਭਰਤੀਕਰਨ ਤਨਖਾਹ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ ਇਸ ਦੇ ਨਾਲ ਹੀ ਅਨਗੈਲੀਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਨ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ ਗ੍ਰੰਥੀ ਅਤੇ ਪੰਜਾਬ ਦੇ ਤਿੰਨਾਂ ਤਖਤਾਂ ਸਹਿਬਾਨਾਂ ਦੇ ਜਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ एम जिम्मेदारी वी सिख संस्था ਵੱਲੋਂ बख्शी शक्ति सतका गुरुद्वारा एक्ट ਰਹੀਂ ਐਸਜੀਪੀਸੀ ਨੂੰ સોੰਪੀ ਹੈ। ਇਦਾਂ ਠੀਕ ਹੈ। ਲੋਡ ਨਹੀਂ ਆਈ। ਥੈਂਕ ਯੂ। ਇੱਕ ਪੁਆਇੰਟ ਤੇ ਇਹ ਹੋ ਗਿਆ ਜੀ 1925 ਦਾ ਜਿਹੜਾ ਐਕਟ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਅੰਤਰੀ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ। कि ओ कोई भी कर्मचारी या कोई भी जटे सिंह साहिबान ने ओना नु ला सकदे हां हटा सकदे हां इतेच बड़ा क्लियर हैगा एक्ट च जेड़ा हैगा इतेच लिखया हुआ है बाकी से ਤੁਹਾਨੂੰ प्रेस नोट दे दंगे ओ ਤੁਹਾਨੂੰ ਅਸੀਂ ਸਾਰਾ ਜਿਹੜਾ ਹੁਣ ਕੰਮੀ ਸਾਹਿਬ ਦਾ ਸਤੀਫਾ ਪੈਂਡਿੰਗ ਕੀਤਾ ਗਿਆ ਇਨੀ ਦੇਰ ਦੇ ਦਰਮਿਆਨ ਸੇਵਾਵਾਂ ਕੌਣ ਨਿਭਾਏਗਾ ਪ੍ਰਧਾਨ ਸਾਹਿਬ ਜੀ ਕੋਈ ਗੱਲ ਨਹੀਂ ਉਹਨਾਂ ਨੂੰ ਬਾਤ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੱਛੇ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਕਰਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸੌਮਣੀ ਕਮੇਟੀ ਬੱਡਾ ਆਸਾਰਾ ਤੇ ਉਹਦੇ ਵਿੱਚ ਵੱਡੀਆਂ ਸਵਾਵਾਂ ਵੱਡੇ ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹੜੇ ਪ੍ਰਧਾਨ ਦੇ ਸਹਿਣ ਤੋਂ ਬਾਹਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ ਤੇ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੇ ਇਹਦੇ ਘਾੜ ਦੇ ਦਾਂਗੇ ਸੰਮੇਟ ਕਰਨ ਦੇ ਵੀ ਇੱਕ ਆਸ ਹੈ ਕਿ ਸੰਮੇਟ ਜਿਹੜੇ ਪ੍ਰਧਾਨ ਦੇ ਜਰੀਏ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ 2-3 ਦਿਨ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਹੋ ਜਾਏਗੀ ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪਿਛਲੇ ਚਾਰ ਵਾਰ ਸੀ ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਹੈ ਜਿਹੜੀ ਪੰਜਵੇਂ abril ਕਮੇਟੀ ਬਣਾਈ ਗਈ ਹੈ ਉਹ ਕਮੇਟੀ ਜਿਹੜੀ ਹੈ ਜਾਏਗੀ ਧਾਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੇ ਕੋਈ ਕਿਉਂਕਿ ਉਹਨਾਂ ਦੀਆਂ ਭੰਨੀਆਂ ਸਮਾਵਾਂ ਉਹਨਾਂ ਨੇ ਸਿਉਣੀ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ-ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ-ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਅਨ ਐਜੂਕੇਸ਼ਨ ਆਲ ਹੈਲਥ ਦੇ ਤੌਰ ਤੇ ਬੜੀਆਂ ਸਵਾਲਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸਵਾਲਾਂਵਾਂ ਮੁੜ ਕੇ ਜਿਹੜੀਆਂ ਜਾਰੀ ਰੱਖੋ ਤਾਂ ਕਿ ਕੌਮ ਦਾ ਪੰਥ ਦਾ ਜਿਹੜਾ ਭਲਾ ਹੋਵੇ ਕਰਨ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰ ਸਿੰਘ ਨੂੰ ਲੈ ਕੇ ਉਹ ਸਾਰੀ ਅੰਤਰਿਕ ਕਮੇਟੀ ਦਾ ਸਮੂਚਾ ਫੈਸਲਾ ਸੀ ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇਹਨਾਂ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ ਦੇਖੋ ਪ੍ਰਧਾਨ ਜੀ ਜਿਹੜੇ ਹਨ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਆ ਮੁੱਖੀ ਜੋ ਜਰਨਲ ਹੋਵੇ ਜਰਨਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਨੇ ਆ ਪ੍ਰੈਸ ਨੋਟ ਵੀ ਕਹਿੰਨੇ ਆ ਕਿ ਜਿਤਨੀ ਅੰਦਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਦਾ ਸਲਾਹ ਕਰਕੇ ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪਹੁੰਚਾ ਜੀ ਨੇ 1.5 2 ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਜੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਦੱਸਿਆ ਗਿਆ ਆ ਜਿਹੜੇ ਵਿਕਸਾ ਬਣੋ ਕਿ 1925 ਦੇ ਐਕਟ ਵਿੱਚ ਤੇ ਜਿੰਨੇ ਵੀ ਸੋਨੀ ਕਮੇਟੀ ਦੇ ਦਿੱਤੀ ਅਧਿਕਾਰਿਆ ਕਾਨੂੰਨ ਅਧਿਕਾਰਿਆ ਤੇ ਧਰ ਪਛਾਣ ਦੀ ਮਹਮਿਆ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ ਤੇ ਜਿੰਨੇ ਵੀ ਗ੍ਰਾਂਤੀ ਸਿੰਘ ਆ ਜਾਂ ਜਿੰਨੇ ਵੀ ਸਰਵਸ ਰੂਲ ਆ ਜਿੰਨਾ ਵੀ 22000 ਦਾ ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸਾਡੇ ਸਤਿਗੰਨ ਸਿੱਧੀ ਦਰਵਾਜ਼ਾ ਦੇ ਗ੍ਰਾਂਤੀ ਸਵਾਨ ਇੱਥੋਂ ਤੱਕ ਕਿ ਦਿਨ ਤੱਕਾਂ ਦੇ ਜefeਦਾਰ ਸਵਾਨ ਵੀ ਜਿਹੜਾ ਉਹ ਛੋਣੀ ਕਮੇਟੀ ਦੇ ਅਧਿਕਾਰ ਖੇਤਰ ਆ ਉਹ ਹੀ ਲਾਉਂਦੇ ਆ ਉਹ ਹੀ ਸਵਾਨਾਂ ਦਿੰਦੇ ਆ ਤੇ ਜਦੋਂ ਕੋਈ ਵੀ ਹੁਨਤਾ ਨਹੀਂ ਹੁੰਦੀ ਹੈ ਕਿਤੇ ਵੀ ਕੋਈ ਰਬਟ ਆਉਂਦੀ ਹੈ ਤੋ ਉਹਨੀਆਂ ਸਵਾਨਾਂ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਗੀ ਵਾਸਤੇ ਸੋ ਇਹ ਵੀ ਸਿੰਘ ਜੀ ਸਰ ਬਾਲ ਆਪਣੇ ਐਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਡ ਪੈਂਟ ਨਹੀਂ ਪਾ ਸਕਦੇ ਜਿਹਾ ਹੋ ਜਾਣੇ ਪਾ ਸਕਦੇ ਕੀ ਇਹੋ ਜਿਹੇ ਅਲੀਗੇਸ਼ਨ ਲੱਗਣੇ ਉਹਨਾਂ ਦੇ ਤੇ ਜਿਹੜੇ ਹੁੰਦੇ ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦਿਆਂ ਜਿਨੇ ਡਰੈਸ ਧਾਰਮਿਕ ਰੱਖਣੀ ਹੈ ਜਿਨੇ ਧਰਮ ਤੇ ਪਹਿਰਾ ਦੇਣਾ ਹੈ ਜਿਨੇ ਪੰਥ ਕਮਿਟੀ ਗੱਲ ਕਰਨੀਆਂ ਉਹਦੇ ਤੇ ਪਹਿਰਾਵਾ ਜਿਹੜਾ ਹੈ ਨਾ ਜਿੱਦਾਂ ਦਾ ਪਾਉਂਦਾ ਧਾਰਮਿਕ ਪਹਿਰਾ ਉਹਦੀਆਂ ਪੱਟੀਆਂ ਜ਼ਿੰਮੇਵਾਰੀਆਂ ਬਣ ਜਾਣੀਆਂ ਤੇ ਜੇ ਉਹਦਾ ਜ਼ਿੰਮੇਵਾਰੀਆਂ ਦੇ ਵਿੱਚ ਵੀ ਕਿਤੇ ਕਾਰਨ ਹੋਵੇ ਡਰਾਵਡਨਸੂਸ ਹੋਵੇ ਫਿਰ ਨਿਗਰਾਨ ਜਿਹੜੇ ਆ ਉਹ ਐਡੀਪੀਸੀ ਆ ਉਹਨੇ ਫਿਰ ਫੈਸਲਾ ਲੈਣਾ ਹੋਵੇ ਸਭ <table> ਸਾਹਿਬ ਜਿਹੜਾ ਸਿਫਾ ਦਿੱਤਾ ਉਹਨੂੰ ਉਹਨਾਂ ਨੇ ਬਰੀਫ ਕਾਰਨ ਦੱਸਿਆ ਕਿ ਉਹਨਾਂ ਦੇ ਹੱਥ ਵਿੱਚ ਪਾਣ ਕਰਨ ਤੇ ਜਿਹੜਾ ਸਿਦੇਵਾਲ ਸਾਹਿਬ ਨੇ ਪੋਸਟ ਪਾਈ ਸੀ ਇਹਦੇ ਵਿੱਚ ਸਿਫੇ ਦੇ ਵਿੱਚ ਕੋਈ ਹੋਰ ਕਾਰਨ ਵੀ ਦੱਸਿਆ ਕੋਈ ਦਬਾਲ ਸੀ ਉਹਨਾਂ ਦੇ ਉੱਤੇ ਅੱਛੀ ਹੁਣੇ ਹੀ 5-6 ਮਿੰਟ ਚ ਜਗਤਾਰ ਸਾਹਿਬ ਨੂੰ ਮਿਲ ਜਾ ਰਹੇ ਆ ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ 1925 ਦੇ ਤਹਿਤ ਜਿਹੜੇ ਵੀ ਅਧਿਕਾਰ ਦੇ ਨੂੰ ਉਹ ਡਿਸਕਸ਼ਨ ਕਰਨ ਜਾ ਰਹੇ ਆ ਵੀ ਆ ਅਧਿਕਾਰ ਖੇਤਰ ਜਿਹੜੇ ਆ ਜ세ਹਦਾਰ ਕਾਲਤਾ ਸਾਹਿਬ ਦੇ ਆ ਤੇ ਆ ਅਧਿਕਾਰ ਖੇਤਰ ਜਿਹੜੇ ਆ ਐਜਪੀਸੀ ਦੇ ਤੇ ਜ세ਹਦਾਰ ਸਾਹਿਬ ਨੂੰ ਕਿਹ ਕਹੋਗੇ ਕਿ ਜ세ਹਦਾਰ ਸਾਹਿਬ ਸਭ ਲੋਕ ਜਾਣਦੇ ਹੋ ਵੀ ਅਧਿਕਾਰ ਖੇਤਰ ਦੇ ਹਾਂਜੀ ਜ세ਹਦਾਰ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਦੀ ਜਾਣਦੇ ਹੁੰਦੇ ਸੀ ਜਿਹੜਾ ਦੇਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਆ ਜ세ਹਦਾਰ ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ ਮੈਂ ਬੋਲਦਾ ਪਿਆ ਮੇਰੇ ਤੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਵੋੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਦਰੜਿਆ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀਆਂ ਵਿਚਾਰਾ ਕਰਨ ਜਾਣਾ ਪੈਂਦਾ ਕੋਈ ਹੱਦ ਦਾਇਰਾ ਜੇ ਸੋਨੀ ਕਮੇਟੀ ਨੂੰ ਚਲਾਉਣਾ ਅਕਾਲ ਤੱਕ ਦੇ ਸਕੱਰੇ ਨੂੰ ਚਲਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨੀਵਾ ਪਾਣਾ ਹੁੰਦਾ ਜੇ ਦੂਦੇ ਤੇ ਆਪਾਂ ਨੂੰ ਵਿਚਾਰ ਰੱਖਣ ਦੀ ਲੋੜ ਹੈ ਨਾ ਇਹ ਸਭ ਇੱਕ ਗੈਨੀਆ ਪਿੰਸਪਰ ਨੂੰ ਲਗਾਤਾ ਸਵਾਲ ਚੱਕੇ ਜਾ ਰਹੇ ਆ ਤੁਹਾਡੇ ਵੱਡੇ ਇਜਤਿਹਾਮ ਲਗਾ ਸ਼੍ਰੋਮਣੀ ਕਾਲੀ ਦਲ ਦੀ ਭਰਤੀ ਨੂੰ ਵੀ ਉਹਨਾਂ ਨੂੰ ਗੋਗਸ ਦੱਸਿਆ ਗਿਆ ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਪੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਗੋਗਸ ਭਰਤੀ ਕੀਤੀ ਜਾ ਰਹੀ ਹੈ ਬਿਲਕੁਲ ਗਲਤ ਹੈ ਜੀ ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ ਜਿਵੇਂ ਦੱਸਿਆ ਗਿਆ ਇੱਕ ਹੁੰਦੀ ਹੈ ਇੱਕ ਤਰੀਕਾ ਹੁੰਦਾ ਪ੍ਰਤੀਕਰਨ ਦਾ ਉਹ ਸਾਰਾ ਕੁਝ ਚੱਲ ਰਿਹਾ ਹੈ ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਿਆ ਜਲਦੀ ਕਿਤੇ ਜਾਣਾ ਸੀ ਸੋ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਹ ਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁੱਕਰਮਾ ਤੇ ਪਰਦਾ ਪਾਉਣ ਲਈ ਤੱਕਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਤਜੀਆਂ ਉਡਾਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਸਨ ਜੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿਨ੍ਹਾਂ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਛਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਛਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ ਜਿਹੜੀ ਸ਼ਗਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੌਲਕ ਦਾ ਜਿਹੜਾ ਦਸਵੰਦ ਹੁੰਦਾ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਨਹੀਂ ਕਰਵਾਇਆ ਸੀ ਰਿਕਾਰਡ ਇਹ ਸਾਰਾ ਚੈੱਕ ਕੀਤਾ ਯਾਨੀ ਮਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮਾ ਉੱਥੇ ਕਰਵਾਉਂਦੇ ਰਹੇ ਹੈਗੇ ਆ ਇਹ ਤੱਤ ਹਰਿਆਣੇ ਜਨਕ ਖਾਨ ਕੀ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰੋਕਤ ਤੋਂ ਇਲਾਵਾ ਸਿੰਘ ਸਹਿਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣ ਕਰਨੀ ਪਤਿਤ ਪਰਿਵਾਰਾਂ ਦੇ ਆਨੰਦਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਅਦਬੀਆਂ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਥਾਰਜਨਕ ਰਿਪੋਰਟ ਵਿੱਚ ਦਰਜ ਹਨ ਮਿਰਕ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਮੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ ਸਾਰੇ ਕਪਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਐਂਜ ਹੈਗਾ ਜੀ ਮੈਂ ਤੁਹਾਨੂੰ ਇਹ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੁਣੇ ਮੀਟਿੰਗ ਕਰ ਰਹੇ ਹਾਂ ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬਣਦੀ ਹੈ ਪਰਚੇਜ਼ ਕਮੇਟੀਆਂ ਹੁੰਦੀਆਂ ਨੇ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰ ਹੀ ਸਾਰੀ ਪਰਚੇਜ਼ ਜਾਂ ਜੋ ਕੁਝ ਵੀ ਹੈ ਉਹ ਪਰਚੇਜ਼ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਆ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚੋ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੇ ਸਾਹਿਬ ਜਿਹੜੀ ਕਹਿ ਰਹੇ ਨੇ ਬੈਰੀ ਦੇ ਵਿੱਚ ਤੇ ਉਹ ਵਿਦੇਸ਼ ਨਾਲ ਜੁੜੀ ਜਿੰਦੇਦਾਰ ਹਾਂਜੀ ਉਹ ਬੀਬੀ ਦੇ ਨਾਲ ਕੋਈ ਗੱਲਬਾਤ ਵਈ ਔਰ ਰਿਕਾਰਡ ਹੋਇਆ ਤੇ ਬਿਆਨ ਜੀ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਇੰਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੋਈ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਬੇਨਤੀ ਕਰਨੀ ਇੱਕ ਮਿੰਟ ਵੈਸੇ ਬੀਬੀ ਦੀ ਜੇ ਆਪਾਂ ਗੱਲ ਨੂੰ ਇਹ ਬੀਬੀ ਸ਼ਰੋਨੀ ਕਮੇਟੀ ਦੀ ਮਲਾਜੂ ਸੀ ਤੇ ਧਾਰਮਿਕ ਅਧਿਆਪਕ ਸੀ ਇਹਨੂੰ ਹੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਸ਼ਮਾਸ਼ ਤੇ ਹਰਿਆਣਾ ਕਮੇਟੀ ਵਿੱਚ ਪੁੱਛਿਆ ਮੈਂ ਇਹ ਮੈਂ ਬੇਨਤੀ ਕਰਦਾ 1 ਮਿੰਟ ਲੈਣਾ ਜਿਹੜਾ ਕੱਲ ਦਾ ਹੀ ਈਸ਼ੂ ਆ ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ ਸ਼ੂਨੀ ਕਮੇਟੀ ਲਟੇਰੀਆਂ ਦੀ ਜਮਾਤ ਆ ਕੱਲ ਕਿਹਾ ਉਹਨੇ ਜੇਸ ਬੰਦੇ ਨੇ 20 ਸਾਲ ਆ 30 ਸਾਲ ਆਪਣਾ ਟੱਬਰ ਪਾਲਿਆ ਹੋਵੇ ਗੁਰੂ ਦੀ ਗੋਲਕ ਨਾ ਪਾਲਿਆ ਹੋਵੇ ਤੇ ਏਗੀਆਂ ਪਦਮੀਆਂ ਤਿੰਨ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈਡ ਗ੍ਰਾਂਥੀ ਮੋਸਰ ਹੋਵੇ ਤੋਂ ਉਤੋਂ ਬਾਅਦ ਜਮਨਵਰ ਸਾਹਿਬ ਜਾਵੇ ਤੇ ਫਿਰ ਜਮਨਵਰ ਸਾਹਿਬ ਦਾ ਜੱਹਿਦਾ ਲੱਗੇ ਫਿਰ ਕਾਲ ਤੱਕ ਦਾ ਕਾਜ ਕਾਲੀ ਜਦਿਆਂ ਹਾਂ ਕਿੰਨੇ ਜੀ ਲੋ ਹਾਂਜੀ ਲਾਇਆ ਕਿੰਨੇ ਮੇਰੀ ਬੇਨਤੀ ਸੁਣੋ ਮੈਂ ਮੇਰੀ ਜੀ ਮੇਰੀ ਬੇਨਤੀ ਹੈ ਨਾ ਉਹਨੂੰ ਸੁਣੋ ਤੇ ਉਹਨਾਂ ਨੇ ਉਹਨਾਂ ਨੇ ਏੰੀਆਂ ਸੁਆਮਾ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਲਕ ਦੇ ਨਾਲ ਆਪਣਾ ਅੱਜ ਜ਼ਰੂਰੀ ਇਕਾਤਰਤਾ